ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Doaba Public News ਤੇ ਮੈਂ ਰਿਪੋਰਟਰ ਕੁਲਦੀਪ ਸਿੰਘ ਥਲਾ ਰਮਨ ਮਾਹੀ ਦੇ ਨਾਲ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਜ਼ਿਲ੍ਹਾ ਹੁਸ਼ਿਆਰਪੁਰ ਦੇ ਸੈਲਾ ਖੁਰਦ ਦੇ ਨਾਲ ਲੱਗਦੇ ਪਿੰਡ ਮਜ਼ਾਰਾ ਡਿੰਗਰੀਆਂ ਵਿਖੇ Olympic captain Niranjan Singh Dhillon football academy Majara Dingrian ਵਿਖੇ ਪ੍ਰਿੰਸੀਪਲ ਜਰਨੈਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਉੱਨੀ ਦੇ ਟਰਾਇਲ ਕਰਵਾਏ ਗਏ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਦੋ ਤੋਂ ਤਿੰਨ ਸੌ ਦੇ ਕਰੀਬ ਪਲੇਅਰਾਂ ਨੇ ਹਿੱਸਾ ਲਿਆ ਅਤੇ ਪੰਜਾਬ ਦੇ ਵੱਖ-ਵੱਖ ਪਿੰਡਾਂ ਜ਼ਿਲ੍ਹਿਆਂ ਤੋਂ ਕੋਚ ਵੀ ਸ਼ਾਮਲ ਹੋਏ। ਇਸ ਮੌਕੇ ਸਤਿੰਦਰ ਸਿੰਘ ਪਾਠਕ, ਗੁਰਪ੍ਰੀਤਪਾਲ ਸੁੰਨੀ, ਸਤਵੀਰ ਸਿੰਘ ਸੱਤੀ, ਬੱਬੀ ਪੰਡਤ, ਮਨਦੀਪ ਸਿੰਘ ਢਿੱਲੋਂ ਗੋਲਕੀਪਰ ਕੋਚ ਮਜ਼ਾਰਾ ਡਿੰਗਰੀਆ ਅਕੈਡਮੀ, ਅਮਰੀਕ ਸਿੰਘ ਝੰਮਟ, ਲਾਡੀ ਝੰਮਟ, ਠੇਕੇਦਾਰ ਹਿਮਾਂਸ਼ੂ ਜੈਰਤ, ਰਾਣਾ ਢਿੱਲੋਂ, ਜੈਸਨ ਢਿੱਲੋਂ, ਕਮਲ ਢਿੱਲੋਂ, ਲਵਪ੍ਰੀਤ ਸਿੰਘ, ਅਤੁਲ ਪੰਡਤ, ਦੀਪਕ ਝੰਮਟ, ਜਸਵੀਰ ਸਿੰਘ ਸ਼ੀਰਾ, ਲਵਲੀ ਮਾਹੀ, ਗੁਰਵਿੰਦਰ ਢਿੱਲੋਂ ਅਤੇ ਰਵੀ ਚਾਂਦਸੂ, ਸਮੂਹ ਸਟਾਫ ਮਜ਼ਾਰਾ ਡਿੰਗਰੀਆਂ ਹਾਜ਼ਰ ਰਹੇ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਾਲਾ ਦੀ Doaba Public News ਲਈ ਰਮਨ ਮਾਹੀ ਦੇ ਨਾਲ ਖਾਸ report.
Captain Niranjan Singh football academy Majara Dingrian ਵੱਲੋਂ ਅੰਡਰ ਚੌਦਾਂ, ਅੰਡਰ ਸਤਾਰਾਂ ਤੇ ਅੰਡਰ ਉੱਨੀ ਗਰੁੱਪ ਦੇ ਖਿਡਾਰੀਆਂ ਦੇ, ਫੁੱਟਬਾਲ ਖਿਡਾਰੀਆਂ ਦੇ ਟਰਾਇਲ ਲਏ ਗਏ ਆ ਤੇ ਇਹਨਾਂ ਟਰਾਇਲਾਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਢਾਈ ਸੌ ਦੇ ਕਰੀਬ ਖਿਡਾਰੀ ਜਿਹੜੇ ਆ ਉਹ ਸ਼ਾਮਲ ਹੋਏ ਤੇ ਸਾਡੇ ਕੋਚ ਸਾਹਿਬਾਨ, ਇੰਟਰਨੈਸ਼ਨਲ ਕੋਚ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਖਿਡਾਰੀਆਂ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਤੇ ਇਹਨਾਂ ਟਰਾਇਲਾਂ ਦੇ ਲਈ ਸਾਡੇ ਇਲਾਕੇ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਕਿਉਂਕਿ ਮੁਜਾਰਾ ਡਿੰਗਰੀਆਂ football academy ਜਿਹੜੀ ਹੈਗੀ ਹੈ, ਇਹਦਾ ਪਿਛਲੇ ਦੋ ਸਾਲ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਜ਼ਿਆਦਾ ਵਧੀਆ ਆ ਤੇ ਇਹਦਾ ਰਿਜ਼ਲਟ ਵਧੀਆ ਹੋਣ ਕਰਕੇ ਜਿਹੜੀ ਇਹ ਕੈਪਟਨ ਨਿਰੰਜਨ ਸਿੰਘ football academy ਹੈ ਉਹ ਕਾਫੀ ਮਤਲਬ ਬੁਲੰਦੀਆਂ ਵੱਲ ਜਾ ਰਹੀ ਹੈ ਜੀ।